ਲੋ ਮੇਰੇ Punjab ਵਾਸੀਓ, ਮੈਂ ਹਾਂ ਤੁਹਾਡਾ ਮਿੱਤਰ JabbarChaudhary। ਤੁਸੀਂ ਵੇਖਦੇ ਪਏ ਹੋ Facts With JC। ਤੁਹਾਨੂੰ ਬੇਨਤੀ ਹੈਗੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਕੋਲ ਜਿਹੜੀਆਂ ਤਾਜ਼ਾ ਖਬਰਾਂ ਪਹੁੰਚਦੀਆਂ ਰਹਿਣ। ਅੱਜ ਕੁਝ ਖਬਰਾਂ ਜਿਹੜੀਆਂ ਨੇ, ਉਹ ਇਹ ਤੁਹਾਨੂੰ ਦੱਸਣਾ ਹੈਗਾ ਕਿ ਕਿਸ ਤਰ੍ਹਾਂ ਜਿਹੜਾ ਹਿੰਦੁਸਤਾਨ ਹੈ, ਉਹਨਾਂ ਨੇ Canada ਦੇ ਵਿੱਚ ਜਿਹੜਾ ਹਾਈ ਕਮਿਸ਼ਨਰ ਆਇਆ Dinesh Patnaik, ਉਹਨੇ ਆਪਣੇ ਜਿਹੜੇ ਉਹੀ ਪੁਰਾਣੇ ਡਿਜ਼ਾਈਨ ਨੇ ਹਿੰਦੁਸਤਾਨੀ ਸਰਕਾਰਾਂ ਦੇ, ਉਹ ਜਿਹੜਾ ਨਾ ਦੁਬਾਰਾ ਉਹਨਾਂ ਨੇ ਸ਼ੁਰੂ ਕਰ ਲਏ ਨੇ। ਤੇ ਬੜਾ ਹੀ ਇੱਕ ਥੋੜ੍ਹਾ ਜਿਹਾ ਅਜੀਬ ਹੈ। ਕੱਲ੍ਹ ਉਹਨਾਂ ਨੇ ਆਪਣਾ ਹਿੰਦੁਸਤਾਨੀ ਜਿਹੜਾ ਹਾਈ ਕਮਿਸ਼ਨਰ ਹੈ, ਉਹਨੇ ਐਕਸ ਦੇ ਉੱਤੇ ਇੱਕ ਪੋਸਟ ਸ਼ੇਅਰ ਕੀਤੀ ਹੈ, ਤੁਹਾਡੇ ਸਾਹਮਣੇ ਮੈਂ ਉਹ ਰੱਖਣਾ ਔਰ ਫਿਰ ਆਪਾਂ ਇਹਦਾ ਜਰਾ ਐਨਾਲਿਸਿਸ ਕਰਨੇ ਆ ਕਿ ਇਹ ਕੀ ਕਹਿਣਾ ਚਾਹ ਰਹੇ ਆ ਤੇ ਕਿਉਂ ਕਹਿਣਾ ਚਾਹ ਰਹੇ ਆ ਔਰ ਇਹ ਕੀ ਹੈ। ਤੁਹਾਨੂੰ ਪਤਾ ਹੈ ਕਿ ਹਿੰਦੁਸਤਾਨ ਨੂੰ ਉਹਦੀ ਜਿਹੜੀ ਬਾਕਾਇਦਾ ਚਾਣਕਿਆ ਦਾ ਫਲਸਫਾ ਜਿਹੜਾ, ਉਹ ਉਹਦੇ ਮੁਤਾਬਕ ਹਿੰਦੂਤਵਾ ਦੀ ਸਰਕਾਰ ਚੱਲਦੀ ਹੈ, RSS ਵੀ ਉਹਦੇ ਮੁਤਾਬਕ ਚੱਲ ਰਹੀ ਹੈ ਤੇ ਸਾਰਾ ਕੁਝ ਜਿਹੜਾ ਉਹ ਉਸੇ ਲੈਂਸ ਦੇ ਨਾਲ ਉਹ ਦੇਖਦੇ ਨੇ ਇਸ ਪੂਰੀ ਆਪਣੇ ਉਹ ਹੈ। ਜਿਸ ਤਰ੍ਹਾਂ ਅੰਗਰੇਜ਼ਾਂ ਦਾ ਜਿਹੜਾ ਰੂਲ ਸੀ, ਡਿਵਾਈਡ ਐਂਡ ਰੂਲ, ਉਹੀ ਇਹਨਾਂ ਨੇ ਪਿਕ ਕੀਤਾ ਹੋਇਆ ਕਿ ਸੰਨ੍ਹ ਲਾਓ ਅੰਦਰੋਂ, ਸੰਨ੍ਹ ਲਾਓ, ਅਗਰ ਨਹੀਂ ਲੱਗਦੀ ਤੇ ਕਮ ਸੇ ਕਮ ਉਸ ਤਰ੍ਹਾਂ ਦਾ ਦਿਖਾਲਾ ਕਰੋ। ਇਹ ਤੁਸੀਂ ਤਸਵੀਰਾਂ ਦੇਖੋ, ਇਹ ਗ੍ਰੇਟਰ Toronto ਦੇ ਵਿੱਚ ਜਿਹੜੀ ਮੁਲਾਕਾਤ ਕੀਤੀ ਹੈ Dinesh Patnaik ਨੇ ਸਿੱਖਾਂ ਦੇ ਨਾਲ, Sikh ਪੰਜਾਬੀਆਂ ਦੇ ਨਾਲ ਮੁਲਾਕਾਤ ਕੀਤੀ ਹੈ ਔਰ ਉਹਨਾਂ ਨੇ ਕਿਹਾ ਜੀ ਕਿ ਦਿਖਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਇਸ ਵੇਲੇ ਜਿਹੜਾ Dinesh Patnaik ਹੈ, ਉਹਦੇ ਖਿਲਾਫ ਜਿਹੜਾ ਮੋਰਚਾ ਉੱਥੇ ਖੁੱਲਿਆ ਹੋਇਆ Canada ਦੇ ਵਿੱਚ, ਹਰ ਮਹੀਨੇ ਜਿਹੜਾ ਉਹ Canada ਦੇ ਆਪਣਾ ਜਿਹੜਾ ਹਾਈ ਕਮਿਸ਼ਨਰ ਹੈ, ਉਹਦਾ ਘਿਰਾਓ ਹੁੰਦਾ ਹੈ ਤੇ ਉਹਦੇ ਪਿੱਛੇ ਲੱਗੇ ਹੋਏ ਨੇ। ਉਹਦੀ ਵਜ੍ਹਾ ਹੈ, ਉਹਦਾ ਕਾਰਨ ਬੜਾ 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 ਸਾਹਮਣੇ ਸਭ ਨੂੰ ਪਤਾ ਹੈ ਕਿ ਜਿਹੜੇ ਇਹ ਸਫਾਰਤਖਾਨੇ ਹਿੰਦੁਸਤਾਨ ਦੇ ਨੇ, ਉਹ ਤਕਰੀਬਨ ਜਿਹੜਾ ਉਹ ਦਹਿਸ਼ਤਗਰਦਾਂ ਦੇ ਅੱਡੇ ਜਾਂ ਜਸੂਸੀਆਂ ਦੇ ਅੱਡੇ ਜਿਹੜੇ ਬਣਾਏ ਹੋਏ ਨੇ ਉਹਨਾਂ ਨੇ। ਔਰ ਇਹ ਉੱਥੋਂ ਇਹੀ ਕੰਮ ਲਿਆ ਜਾਂਦਾ ਕਿ ਇਹ ਜਿਹੜੇ ਲੋਕ ਨੇ, Sikh ਐਕਟਿਵਿਸਟ ਨੇ ਖਾਸ ਤੌਰ ਦੇ ਉੱਤੇ, ਉਹਨਾਂ ਦੇ ਪਿੱਛੇ ਲਾਇਆ ਜਾਏ, ਪੰਜਾਬੀਆਂ ਦੇ ਪਿੱਛੇ ਲਾਇਆ ਜਾਏ, ਉਹ ਲੋਕ ਜਿਹੜੇ ਆਪਣੇ ਹੱਕਾਂ ਦੀ ਗੱਲ ਕਰਦੇ ਨੇ ਉਹਨਾਂ ਨੂੰ ਉਹਨਾਂ ਦੇ ਪਿੱਛੇ ਲਾਇਆ ਜਾਏ, ਜਸੂਸੀਆਂ ਕਰਾਈਆਂ ਜਾਣ। ਫਿਰ ਜਿਹੜੀ ਮਾਰਨ ਤੋਂ ਵੀ ਬਾਜ਼ ਨਹੀਂ ਆਉਂਦੇ, ਟਾਰਗੇਟ ਕਰਦੇ ਨੇ ਬਹੁਤ ਸਾਰੇ ਜਿਹੜੇ ਕਰ ਉਹ ਜਿਹੜੇ ਉਹਨਾਂ ਤੇ ਉਹ Sikh ਜਿਹੜੇ ਨੇ ਉਹਨਾਂ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਨੇ। ਦਿੱਲੀ ਬਹੁਤ ਪਰੇਸ਼ਾਨ ਹੈ, Khalistan ਦਾ ਨਾਂ ਲੈਣ ਦੇ ਜਿਹੜੇ ਲੋਕ ਨੇ ਉਹਨਾਂ ਤੋਂ ਪਰੇਸ਼ਾਨ ਹੈ। ਜਿਹੜਾ ਇੱਥੇ ਚੜ੍ਹਦੇ Punjab ਵਿੱਚ ਨਾਂ ਲੈਂਦਾ, ਉਹਦੇ ਪੁਲਿਸ ਮੁਕਾਬਲੇ ਤੁਹਾਨੂੰ ਪਤਾ ਬਣਾ ਦਿੰਦੇ ਨੇ, ਉਹਦੇ ਫੇਕ ਐਨਕਾਊਂਟਰ ਜਿਹੜੇ ਨੇ ਉਹ ਕਰਵਾ ਦਿੰਦੇ ਨੇ। ਤੇ ਮਾਨ ਸਰਕਾਰ ਜਿਹੜੀ ਹੈ ਉਹ ਆਪਣੇ ਇਕਤਦਾਰ ਦੀ ਵਜ੍ਹਾ ਨਾਲ, ਇੱਕ ਹੋਰ ਵੀ ਆਪਣਾ ਸਰਵੇ ਆਇਆ, ਮੈਂ ਤੁਹਾਨੂੰ ਨਾਲ ਨਾਲ ਉਹ ਵੀ ਦੱਸ ਦਿਆਂ। ਆਪਣਾ ਸਿੱਖਾਂ ਦੀ ਜਿਹੜੀ ਮੁਲਾਕਾਤ ਇਹਦੀ ਇੱਥੇ ਜ਼ਰਾ ਆਪਾਂ ਚੰਗੀ ਤਰ੍ਹਾਂ ਜ਼ਰਾ ਗੱਲ ਕਰਨੇ, ਇੱਥੇ ਜ਼ਰਾ ਖੋਲ੍ਹ ਕੇ ਨਿਖੇੜ ਕੇ ਤੁਹਾਡੇ ਸਾਹਮਣੇ ਰੱਖਦਾ।
ਇਹ ਆਇਆ ਕਿ ਤੁਸੀਂ ਪਹਿਲੇ Punjab ਦੇ ਵਿੱਚ ਹਾਲ ਜਿੰਨੇ ਵੀ ਮੰਦੇ ਰਹਿਣ, ਆਰਥਿਕ ਮੰਦੀ ਹੋਏ, ਫਲਾਨਾ ਕੁਝ ਹੋਏ, ਮਸਾਇਲ ਮਸੂਇਲ ਰਹਿੰਦੇ ਨੇ, ਲੇਕਿਨ ਕਦੀ ਵੀ ਜਿਹੜਾ ਪਹਿਲੇ ਜਿਹੜੀਆਂ ਸਰਕਾਰਾਂ ਬਣੀਆਂ, ਕੀ ਕਹਿੰਦੇ ਨੇ ਉਹਨਾਂ ਨੂੰ ਆਪਣਾ, ਚਾਹੇ ਕਾਂਗਰਸ ਦੀ ਸਰਕਾਰ ਬਣੇ, ਚਾਹੇ ਅਕਾਲੀ ਦਲ ਦੀ ਸਰਕਾਰ ਬਣੇ, ਲੇਕਿਨ ਕਦੀ ਵੀ Punjab ਦੇ ਪੰਜਾਬੀਆਂ ਨੇ ਯਾਨੀ ਕਿ ਕਦੀ ਇਸ ਵਕਤ ਤੋਂ ਪਹਿਲੇ ਇਲੈਕਸ਼ਨ ਦੀ ਤਿਆਰੀ ਨਹੀਂ ਕੀਤੀ, ਇਲੈਕਸ਼ਨ ਵਾਸਤੇ ਮੁਤਾਲਬੇ ਵੀ ਨਹੀਂ ਕੀਤੇ। ਇਹ ਪਹਿਲਾ ਮੌਕਾ ਹੈਗਾ ਕਿ ਮਾਨ ਸਰਕਾਰ ਜਿਹੜੀ ਉਹ ਤਕਰੀਬਨ ਜਿਹੜੀ ਕਾਮੇਡੀ ਜੋਕਰ ਤੇ ਇਸ ਤਰ੍ਹਾਂ ਦੇ ਲੋਕ ਉਹ ਤੋਂ ਤੰਗ ਆ ਗਏ ਨੇ ਦੂਸਰੇ ਤੀਸਰੇ ਸਾਲ ਵਿੱਚ ਹੀ, ਤੇ ਲੋਕਾਂ ਨੇ ਮੁਤਾਲਬੇ ਸ਼ੁਰੂ ਕਰ ਦਿੱਤੇ ਨੇ ਜੀ ਕਿ ਅਗਲਾ ਇਲੈਕਸ਼ਨ ਕਰਾਓ। ਇਹਦੀ ਵਜ੍ਹਾ ਇਹ ਹੈ ਕਿ ਮਾਨ ਸਰਕਾਰ ਜਿਹੜੀ ਹੈ ਉਹ ਸੰਜੀਦਾ ਹੀ ਨਹੀਂ ਕਿਸੇ ਮਾਮਲੇ ਵਿੱਚ, ਕਿਸੇ ਕੰਮ ਵਿੱਚ। ਔਰ ਹੜ੍ਹ ਦੇ ਵਿੱਚ ਜਿਹੜਾ ਕਿਰਦਾਰ ਉਹਦਾ ਰਿਹਾ, ਉਹ ਵੀ ਸਾਰਿਆਂ ਵੇਖਿਆ ਕਿ ਉਹ ਜਿਹੜਾ ਸਾਨੂੰ ਨਜ਼ਰ ਆਇਆ ਕਿ ਉਹ ਹਿੰਦੁਸਤਾਨੀ ਸਰਕਾਰ ਦੇ ਨਾਲ ਖਲੋਤੀ ਨਜ਼ਰ ਆਈ ਮਾਨ ਸਰਕਾਰ। ਜਿੰਨੇ ਵੀ ਮੁੱਦੇ ਆਏ, ਜਿੰਨੇ ਵੀ ਮੌਕੇ, ਜਿੱਥੇ ਵੀ Sikh ਜਾਂ Punjab ਆਇਆ, ਉੱਥੇ ਜਿਹੜੀ ਮਾਨ ਸਰਕਾਰ ਸੀ ਉਹ ਜਾ ਕੇ ਉਹ ਮਨੀਸ਼ ਸਿਸੋਡੀਆ ਚਲਾਉਂਦਾ ਰਿਹਾ ਜਾਂ ਆਪਣਾ ਕੇਜਰੀਵਾਲ, ਤੇ ਉਹ ਸਾਰੇ ਜਿਹੜੇ ਸੀ ਉਹ ਸੈਂਟਰ ਦੇ ਨਾਲ ਤੇ ਹਿੰਦੂਤਵਾ ਦੇ ਨਾਲ ਖਲੋਤੇ ਸਾਨੂੰ ਨਜ਼ਰ ਆਏ, ਚਾਹੇ ਉਹ ਸੈਲਾਬ ਹੋਏ, ਚਾਹੇ ਹੋਰ ਮਾਮਲਾ। ਇੱਥੇ ਤੱਕ ਕਿ ਹਿੰਦੁਸਤਾਨ ਦੀ ਸਰਕਾਰ ਨੇ ਕ੍ਰਿਕਟ ਮੈਚ ਪਾਕਿਸਤਾਨ ਨਾਲ ਖੇਲ ਲਿਆ, ਲੇਕਿਨ ਸਿੱਖਾਂ ਨੂੰ ਕਿਹਾ ਜੀ ਤੁਸੀਂ ਆਪਣਾ ਪਾਕਿਸਤਾਨ ਜਿਹੜਾ ਉਹ ਦਰਸ਼ਨ ਵਾਸਤੇ ਨਹੀਂ ਜਾਣਾ, ਤੁਸੀਂ ਬਰਥਡੇ ਮਨਾਉਣ ਜਿਹੜਾ ਆਪਣਾ ਗੁਰੂ ਨਾਨਕ ਦੇ ਜਨਮ ਸਥਾਨ ਦੇ ਉੱਤੇ ਨਹੀਂ ਜਾਣਾ। ਉੱਥੇ ਵੀ ਯਾਨੀ ਕਿ ਮਾਨ ਸਰਕਾਰ ਨੇ ਇੱਕ ਪੱਤਰ ਤੱਕ ਜਿਹੜਾ, ਇੱਕ ਲੈਟਰ ਤੱਕ, ਇੱਕ ਖਤ ਤੱਕ ਜਿਹੜਾ ਮੋਦੀ ਸਰਕਾਰ ਨੂੰ ਲਿਖ ਕੇ ਪ੍ਰੋਟੈਸਟ ਨਹੀਂ ਕੀਤਾ। ਇੱਥੇ ਤੱਕ ਕਿ ਸਾਡੇ ਇੱਥੇ ਜਿਹੜੇ ਉਹਨਾਂ ਦੇ ਪੈਟਰੋਲੀਅਮ ਨੈਚੁਰਲ ਮਿਨਿਸਟਰ ਨੇ ਹਰਦੀਪ ਪੁਰੀ ਹੋਣੀ, ਉਹ ਜਾ ਕੇ ਤੇ ਸਰਕਾਰ ਆਪਣਾ ਗੁਰੂ ਮਹਾਰਾਜ ਗੋਬਿੰਦ ਸਿੰਘ ਦੇ ਜੋੜੇ ਉਹਨਾਂ ਨੂੰ ਦੇਣ ਪਹੁੰਚ ਗਏ ਕਿ ਆਹ ਜੋੜੇ ਤੁਸੀਂ ਹਿਫਾਜ਼ਤ ਕਰ ਲਓ। ਲੇਕਿਨ ਉਹ Sikh ਹੋਣ ਦੇ ਬਾਵਜੂਦ ਵੀ, Sikh ਹੋਣ ਦੇ ਬਾਵਜੂਦ ਵੀ ਉਹਨਾਂ ਦੇ ਮੂੰਹ ਚੋਂ ਇਹ ਸ਼ਬਦ ਨਹੀਂ ਨਿਕਲਿਆ ਕਿ ਤੁਸੀਂ ਜਿਹੜਾ ਪ੍ਰਧਾਨ ਮੰਤਰੀ ਸਾਹਿਬ, ਤੁਸੀਂ ਸਾਡੇ ਜਿਹੜੇ Sikh ਨੇ ਇਹਨਾਂ ਨੂੰ ਧਰਮ ਦੀ ਆਜ਼ਾਦੀ ਦਿਓ, ਇਹਨਾਂ ਨੂੰ ਜਿਹੜਾ ਜਨਮ ਸਥਾਨ ਜਾਣ ਦਿਓ। ਉਹਨਾਂ ਨੇ ਵੀ ਨਹੀਂ ਕੀਤਾ, ਕਿਉਂਕਿ ਉਹ ਸਾਰੇ ਲੋਕ ਜਿਹੜੇ ਨੇ ਉਹ ਆਲਰੇਡੀ ਟਰੈਪਡ ਨੇ, ਉਹ ਕੇਸਾਧਾਰੀ ਹਿੰਦੂ ਬਣ ਗਏ ਹੋਏ ਨੇ। ਉਹ ਉਹਨਾਂ ਦੇ ਨਾਲ ਜਿਹੜੇ ਨੇ ਉਹ ਇੱਕ ਹੀ ਯਾਨੀ ਵੇਵ ਲੈਂਥ ਦੇ ਉੱਤੇ ਨੇ। ਇਹ ਉਹ ਲੋਕ ਨੇ ਜਿਨ੍ਹਾਂ ਦੇ ਚਿਹਰੇ ਯਾਨੀ ਕਿ ਪਗੜੀਆਂ ਬੰਨ੍ਹੀਆਂ ਜਿਹੜੀਆਂ ਨੇ ਉਹ ਦਿਖਾ ਕੇ ਹਿੰਦੁਸਤਾਨੀ ਸਰਕਾਰ ਜਿਹੜੀ ਲੋਕਾਂ ਨੂੰ ਕਹਿੰਦੀ ਹੈ ਕਿ ਦੇਖੋ ਜੀ Sikh ਸਾਡੇ ਨਾਲ ਨੇ। ਇਹ ਫਾਰਮੂਲਾ ਜਿਹੜਾ ਉਹ ਉੱਥੋਂ ਆਇਆ ਹੋਇਆ, ਜਿਸ ਤੋਂ ਜਦੋਂ ਇਹ ਆਪਣਾ ਪ੍ਰਧਾਨ ਮੰਤਰੀ ਜਦੋਂ ਇੱਥੇ ਹੜ੍ਹ ਦੇ ਦੌਰਾਨ ਜਦੋਂ ਆਇਆ, ਉੱਥੇ ਵੀ ਜਿਹੜੇ ਲੋਕ ਪਗੜੀਆਂ ਬੰਨ੍ਹ ਕੇ, ਪਗੜੀਆਂ ਬਣਾ ਕੇ, ਪਗੜੀਆਂ ਪਵਾ ਕੇ, ਦਸਤਾਰਾਂ ਪਵਾ ਕੇ ਜਿਹੜੇ ਨਰਿੰਦਰ ਮੋਦੀ ਦੇ ਸਾਹਮਣੇ ਖੜੇ ਕੀਤੇ ਗਏ, ਉਹ ਵੀ ਇਸੇ ਤਰ੍ਹਾਂ ਦੇ ਹੀ ਲੋਕ ਸੀ। ਉਹ ਵੀ ਨਾ ਮੈਂ ਉਹਨਾਂ ਨੂੰ Punjabi ਮੰਨਣਾ, ਨਾ ਮੈਂ ਉਹਨਾਂ ਨੂੰ Sikh ਮੰਨਣਾ, ਕਿ ਜਿਹੜੇ ਇਸੇ ਔਕੜ ਦੇ ਵੇਲੇ ਜਦੋਂ ਪੂਰਾ ਹਿੰਦੁਸਤਾਨ ਸਰਕਾਰ ਜਿਹੜੀ ਸੀ Punjabi ਦੇ ਨਾਲ ਖੜਾ ਨਹੀਂ ਹੋਇਆ, ਤੇ ਤੁਸੀਂ ਜਨਾਬ ਆ ਕੇ ਜਿਹੜੇ ਸੀ ਨਾ ਉਹਨਾਂ ਨੂੰ ਇਹ ਫੇਸ ਸੇਵਿੰਗ ਉੱਥੇ ਦਿੱਤੀ। ਇਹ ਇਸੇ ਤਰ੍ਹਾਂ ਦਾ ਹੀ ਜਿਹੜਾ ਵਾਕਿਆ ਇਹ Canada ਦੇ ਵਿੱਚ ਹੁਣ ਹੋਇਆ। ਇਹ ਤੁਸੀਂ ਸ਼ਕਲਾਂ ਦੇਖੋ, ਇਹ ਲੋਕ ਨੇ। ਮੈਨੂੰ ਇਤਰਾਜ਼ ਨਹੀਂ, ਤੁਸੀਂ ਜਾ ਕੇ ਜੋ ਹਾਈ ਕਮਿਸ਼ਨਰ ਨਾਲ ਮਿਲਣਾ ਮਿਲੋ, ਜੋ ਕੁਝ ਵੀ ਕਰਨਾ ਕਰੋ, ਲੇਕਿਨ ਪਰ ਕਮ ਸੇ ਕਮ ਤੁਸੀਂ ਜਾ ਕੇ ਉੱਥੇ ਇਸ ਪਰਪਸ ਨੂੰ ਮਿਲੋ। ਤੁਸੀਂ ਜਾ ਕੇ ਉੱਥੇ ਦੱਸੋ ਕਿ ਕਿਸ ਤਰ੍ਹਾਂ ਹਿੰਦੁਸਤਾਨ ਨੇ Trans national repression ਫੈਲਾਇਆ ਹੋਇਆ, ਕਿਸ ਤਰ੍ਹਾਂ Canada ਦੀ ਸਰਕਾਰ ਜਿਹੜੀ ਹੈ ਉਹ ਬਿਸ਼ਨੋਈ ਗੈਂਗ ਨੂੰ ਉੱਥੇ ਟੈਰਰਿਸਟ ਸ਼ਾਮਲ ਕਰ ਰਹੀ।
ਕੀ ਤੁਸੀਂ ਜਾ ਕੇ ਉਹਨਾਂ ਨੂੰ, ਇਹ ਪਟਨਾਇਕ ਦੇ ਨਾਲ ਇਹਨਾਂ ਮੁੱਦਿਆਂ ਤੇ ਗੱਲ ਕੀਤੀ ਜਿਹੜੇ ਸਿੱਖਾਂ ਨੂੰ ਜਾਂ Punjabi ਨੂੰ ਦਰਪੇਸ਼ ਨੇ? ਕਿਆ ਇਹ ਸਾਰੇ ਜਿਹੜੇ ਭਰਾ ਮੇਰੇ Sikh ਬੈਠੇ ਨੇ ਪਗੜੀਆਂ ਬੰਨ੍ਹ ਕੇ, ਇਹ ਜਿਹੜੇ ਮੇਰੇ ਬਜ਼ੁਰਗ ਬੈਠੇ ਨੇ, ਤਸਵੀਰਾਂ ਦੇਖੋ ਇੱਕ ਇੱਕ ਦੀਆਂ, ਕਿਆ ਇਹਨਾਂ ਲੋਕਾਂ ਨੇ ਜਾ ਕੇ ਪਟਨਾਇਕ ਨੂੰ ਕਿਹਾ ਕਿ ਤੁਸੀਂ ਜਿਹੜਾ ਆਪਣਾ ਜਸੂਸੀਆਂ ਕਰਾਉਂਦੇ ਸਾਰੀਆਂ? ਕਿਆ ਇਹਨਾਂ ਲੋਕਾਂ ਨੇ ਦੱਸਿਆ ਕਿ ਸਾਡਾ ਇੱਕ ਹਰਦੀਪ ਸਿੰਘ ਨਿੱਜਰ ਭਰਾ ਜਿਹੜਾ ਤੁਸੀਂ ਇੱਥੇ ਸ਼ਹੀਦ ਕੀਤਾ ਤੁਹਾਡੀਆਂ ਏਜੰਸੀਆਂ ਨੇ? ਕਿਆ ਇਹਨਾਂ ਲੋਕਾਂ ਨੇ ਉਹਨੂੰ ਦੱਸਿਆ ਕਿ ਪੁੱਛਿਆ ਕਿ ਤੁਸੀਂ ਕਮ ਸੇ ਕਮ ਸਾਡੇ ਜਿਹੜੇ Punjabi ਭਰਾ ਨੇ, ਜਿਹੜੇ Sikh ਨੇ, ਤੁਸੀਂ ਇਹਨਾਂ ਨੂੰ ਇਹਨਾਂ ਦੀ ਜਸੂਸੀਆਂ ਕਰਾਉਣ ਤੋਂ ਬਾਜ਼ ਆ ਜਾਓ? ਕਿਆ ਇਹ ਗੱਲਾਂ ਇਹਨਾਂ ਨੇ ਕੀਤੀਆਂ? ਨਹੀਂ ਕੀਤੀਆਂ। ਕੀਤੀਆਂ ਕੀ? ਕੀਤੀਆਂ ਕਿਹਾ ਜੀ ਕਿ ਬਲਕਿ ਇਹ ਜਿਹੜੇ ਸੀ, ਇਹ ਆਪਣੇ ਜਿਹੜੇ ਸੀ ਮਸਾਇਲ ਨੇ। ਮਸਾਇਲ ਕਿਹੜੇ ਹੁੰਦੇ ਨੇ? ਇਹ ਤੇ ਉੱਥੇ Canada ਦੇ ਸਿਟੀਜ਼ਨ ਨੇ, ਇਹਨਾਂ ਨੂੰ ਕਿਹੜੇ ਮਸਾਇਲ ਨੇ? ਇਹਨਾਂ ਨੂੰ ਤੇ ਇਹੀ ਮਸਾਇਲ ਨੇ ਨਾ ਕਿ ਇਹਨਾਂ ਦੀ ਸਿਕਿਉਰਿਟੀ ਜਿਹੜੀ ਕਿ ਇਸ ਤਰ੍ਹਾਂ ਗੈਂਗਸ ਦੇ ਜ਼ਰੀਏ, ਜਿਹੜੀ ਰਾਅ ਦੇ ਜ਼ਰੀਏ ਜਿਹੜੇ ਪਿੱਛੇ ਲਾਏ ਨੇ ਇਹਨਾਂ ਲੋਕਾਂ ਨੂੰ, ਇਹਨਾਂ ਦੇ ਲੋਕਾਂ ਦੇ ਜਿਹੜੇ ਪਿੱਛੇ ਲਾਈ ਹੋਈ ਉਹਨਾਂ ਨੇ ਸਰਕਾਰਾਂ ਨੇ, ਉਹਨਾਂ ਤੋਂ ਤਹੱਫ਼ੁਜ਼ ਮਿਲੇ। ਉਹ ਕੰਮ ਮੰਦਭਾਗੇ ਆਪਣਾ ਸਰਕਾਰ ਹਿੰਦੁਸਤਾਨੀ ਬੰਦ ਕਰ ਦੇਵੇ। ਇਹ ਗੱਲਾਂ, ਇਹ ਮਸਲੇ ਤੇ ਇਹ ਨੇ ਨਾ। ਕਿਆ ਇਹਨਾਂ ਨੇ ਉਹ ਮਸਲੇ ਕੀਤੇ? ਨਹੀਂ। ਇਹ ਕੀ ਮਸਲੇ ਕੀਤੇ ਜਨਾਬ? ਇਹਨਾਂ ਨੇ ਕਿਹਾ ਜੀ ਕਿ ਉਹ ਪਟਨਾਇਕ ਸਾਹਿਬ ਨੂੰ ਜਨਾਬ ਇਹਨਾਂ ਨੇ ਕਿਹਾ ਜੀ ਕਿ ਇਹਨਾਂ ਦੇ ਵੀਜ਼ੇ ਦੇ ਮਸਾਇਲ ਨੇ, ਫਲਾਨਾ ਮਸਾਇਲ ਨੇ ਜੀ, ਉਹ ਕੌਂਸਲ। ਉਹ ਭਾਈ, ਇਹ ਕੋਈ ਮਸਾਇਲ ਨੇ? ਅਸਲ ਥ੍ਰੈਟ ਜਿਹੜਾ ਉਹ ਲਾਈਵ ਥ੍ਰੈਟ ਹੈ। ਅਸਲ ਥ੍ਰੈਟ ਉਹ ਹੈ ਜਿਹੜਾ ਇੰਦਰਜੀਤ ਗੋਸਲ ਨੂੰ ਹੈ, ਜਿਹਦੇ ਦੇ ਪਿੱਛੇ ਤੁਸੀਂ ਏਜੰਸੀਆਂ ਲਾਈਆਂ ਕਿ ਰੈਫਰੈਂਡਮ ਨਾ ਕਰਾਓ। ਇਹ ਲੋਕ ਜਿਹੜੇ ਨੇ, ਮੇਰੀ ਇਤਲਾਹ ਜਿਹੜੀ ਹੈ, ਮੈਂ ਜਿਹੜੀ ਜਾਣਕਾਰੀ ਲਈ ਹੈ, ਮੈਂ ਜਿਹੜੀ ਇਨਫੋਰਮੇਸ਼ਨ ਲਈ ਹੈ, ਇਹਨਾਂ ਲੋਕਾਂ ਨੂੰ ਟਾਸਕ ਦਿੱਤਾ ਗਿਆ ਹੈ। ਇਹ ਉਹ ਲੋਕ ਨੇ ਜਿਹੜੇ ਕਿ ਹਿੰਦੁਸਤਾਨੀ ਸਰਕਾਰ ਦੇ ਉਹੀ ਵੇਵਲੈਂਥ ਨੇ। ਇਹ ਪੂਰੀ ਜਿਹੜਾ ਹਰਦੀਪ ਪੁਰੀ ਵਾਲਾ ਜਿਹੜੀ ਮਾਈਂਡਸੈਟ ਹੈ ਕਿ ਸਰਕਾਰ ਜਿਹੜੀ ਇਹਨਾਂ ਲੋਕਾਂ ਨੂੰ ਮੁਰਾਆਤ ਚੀਜ਼ਾਂ ਕੁਝ ਜਿਹੜਾ ਨਾ ਉਹ ਆਪਣਾ ਉਹ ਦਿੰਦੀ, ਹੱਥ ਰੱਖਦੀ, ਤੇ ਇਹ ਲੋਕ ਜਿਹੜੇ ਆਪਣੀ ਕਮਿਊਨਿਟੀ ਨੂੰ ਤਕਸੀਮ ਕਰ ਲੈ। ਇਹ ਉਹੀ ਲੋਕ ਨੇ ਜਿਹੜੇ 47 ਦੇ ਵਿੱਚ ਗਾਂਧੀ ਦੇ ਝਾਂਸੇ 'ਚ ਆ ਕੇ ਤੇ ਜਿਹੜਾ ਆਪਣਾ ਨੁਕਸਾਨ ਕਰਾ ਬੈਠੇ। ਇਹ ਹੁਣ ਤੱਕ ਉਹ ਜਿਹੜੀਆਂ ਨਸਲਾਂ ਨੇ ਉਹ ਜਾਰੀ ਨੇ, ਜਿਨ੍ਹਾਂ ਤੇ ਥੋੜਾ ਬਹੁਤਾ ਹਿੰਦੁਸਤਾਨੀ ਸਰਕਾਰਾਂ ਨੇ ਕੋਈ ਇਨਾਮ ਕਰਾਮ ਦਿੱਤਾ, ਕੋਈ ਤਵੱਜੋ ਦੇ ਦਿੱਤੀ। ਇਹ ਲੋਕ ਸਿਰਫ ਤਵੱਜੋ ਦੇ ਭੁੱਖੇ ਹੁੰਦੇ ਨੇ ਤੇ ਆਪਣੀ ਕਮਿਊਨਿਟੀ ਦੇ ਨਾਲ ਜਿਹੜਾ ਆਪਣਾ ਨਾ ਉਹ ਗੱਦਾਰੀ ਤੱਕ ਵੀ ਖੜਕਾ ਜਾਂਦੇ ਨੇ। ਮੇਰੀ ਜਿਹੜੀ ਜਾਣਕਾਰੀ ਹੈ, ਉਹ ਪਟਨਾਇਕ ਨੇ ਇਹਨਾਂ ਲੋਕਾਂ ਨੂੰ ਟਾਸਕ ਦਿੱਤਾ ਕਿ ਤੁਸੀਂ ਆਪਣੀ ਕਮਿਊਨਿਟੀ ਨੂੰ ਡਿਵਾਈਡ ਕਰਨਾ, ਤੁਸੀਂ ਜਿਹੜਾ ਆਪਣਾ ਇਹ 23 ਨਵੰਬਰ ਨੂੰ ਜਿਹੜਾ ਓਟਵਾ ਦੇ ਵਿੱਚ ਰੈਫਰੈਂਡਮ Khalistan ਦਾ ਆ ਰਿਹਾ, ਤੁਸੀਂ ਇਹਦੇ ਤੇ ਗੰਦ ਪਾਉਣਾ, ਤੁਸੀਂ ਆਪਣੀ ਕਮਿਊਨਿਟੀ ਨੂੰ ਇਹਨਾਂ ਦੇ ਅਗੇਂਸਟ ਜਿਹੜੀ ਕੈਂਪੇਨ ਕਰਨੀ ਹੈ, ਤੁਸੀਂ ਆਪਣੇ ਲੋਕਾਂ ਨੂੰ, ਸਿੱਖਾਂ ਨੂੰ ਦੱਸਣਾ, Punjabi ਨੂੰ ਜੀ ਕਿ ਤੁਸੀਂ ਰੈਫਰੈਂਡਮ ਵਿੱਚ ਹਿੱਸਾ ਨਾ ਲਓ। ਟਾਸਕ ਦੇਖ ਲਓ ਕੀ ਦੇ ਕੇ ਭੇਜਿਆ, ਇਹਨਾਂ ਦੀ ਸ਼ਕਲਾਂ ਦੇਖ ਲਓ। ਇਸ ਵਾਸਤੇ ਮੇਰੇ Sikh ਭਰਾਓ, ਮੇਰੇ ਕੈਨੇਡੀਅਨ ਵੀਰੋ, ਅਗਰ ਤੁਹਾਡੇ ਕੋਲ ਇਹਨਾਂ ਵਿੱਚੋਂ ਇਹ ਜਿਹੜੇ ਲੋਕ ਬੈਠੇ ਨੇ, ਲਾਈਨਾਂ ਬਣਾ ਕੇ ਜਿਹੜੇ ਬੈਠੇ ਨੇ ਪਟਨਾਇਕ ਦੇ ਨਾਲ, ਇਹ ਤਸਵੀਰਾਂ ਤੁਸੀਂ ਦੇਖ ਲਓ, ਅਗਰ ਇਹਨਾਂ ਦੇ ਵਿੱਚੋਂ ਕੋਈ ਬੰਦਾ ਤੁਹਾਡੇ ਕੋਲ ਆਵੇ ਕੋਈ ਬੰਦਾ ਤੁਹਾਡੇ ਕੋਲ ਆਵੇ ਤੇ ਤੁਹਾਨੂੰ ਕਹਵੇ ਆ ਕੇ ਜੀ ਕਿ Khalistan referendum ਦੀ ਤਰਫ ਨਾ ਜਾਓ, ਦੇਖੋ ਜੀ ਇਹ ਜਿਹੜਾ ਚੰਗਾ ਕੰਮ ਨਹੀਂ, ਸਾਡੀ ਸਰਕਾਰ ਹਿੰਦੁਸਤਾਨ ਸਾਡੇ ਮਸਲੇ ਹੱਲ ਕਰਦੀ ਪਈ, ਤੇ ਸਮਝ ਜਾਣਾ ਕਿ ਪਟਨਾਇਕ ਦਾ ਦਿੱਤਾ ਹੋਇਆ ਸਬਕ ਹੈ ਜਿਹੜਾ ਤੁਹਾਨੂੰ ਇਹ ਸੁਣਾਉਣ ਆਏ ਨੇ। ਇਹ ਜਿਹੜਾ ਇਹਨਾਂ ਦਾ ਪੁਰਾਣਾ ਤਰੀਕਾ ਵਾਰਦਾਤ ਹੈਗਾ ਹਿੰਦੁਸਤਾਨ ਦਾ, ਹਿੰਦੁਸਤਾਨ ਦੀ ਸਰਕਾਰ ਦਾ ਪੁਰਾਣਾ ਤਰੀਕਾ ਵਾਰਦਾਤ ਹੈਗਾ ਜਿਹੜਾ ਇਹ ਕੰਮ ਜਿਹੜਾ ਕਰਵਾਉਂਦਾ ਤੇ ਕਰਦਾ। ਤੇ ਇਹ ਹਾਈ ਕਮਿਸ਼ਨਰ ਨੇ ਉੱਥੋਂ ਹੀ ਕੰਮ ਸ਼ੁਰੂ ਕੀਤਾ ਹੈ ਜਿੱਥੋਂ ਪੁਰਾਣਾ ਕਮਿਸ਼ਨਰ 2 ਸਾਲ ਪਹਿਲੇ ਜਿਹੜਾ ਛੱਡ ਕੇ ਗਿਆ ਸੀ। ਲਿਹਾਜ਼ਾ ਜਿਹੜੇ ਲੋਕ ਜਿਹੜੇ ਨੇ, ਉਹ ਜਿਹੜੇ ਸਮਝਦੇ ਨੇ ਕਿ ਹਿੰਦੁਸਤਾਨੀ ਸਰਕਾਰ ਸ਼ਾਇਦ ਕੋਈ ਸਿੱਖਾਂ ਦਾ ਭਲਾ ਕਰ ਦੇਗੀ ਜਾਂ Punjab ਦਾ ਭਲਾ ਕਰ ਦੇਗੀ, ਉਹਨੂੰ ਪੁਰਾਣੇ ਵਾਕਿਆਤ ਜਿਹੜੇ ਨੇ ਉਹ ਜ਼ਿਹਨ 'ਚ ਲਿਆਉਣੇ ਚਾਹੀਦੇ। ਉਹਨੂੰ ਥੋੜ੍ਹਾ ਜਿਹਾ ਟਾਈਮ ਕੱਢ ਕੇ ਆਪਣਾ ਇਤਿਹਾਸ ਪੜ੍ਹਨਾ ਚਾਹੀਦਾ। ਉਹਨੂੰ 1947 ਦੇਖਣੀ ਚਾਹੀਦੀ ਹੈ, ਉਹਨੂੰ ਹਰਮਿੰਦਰ ਸਾਹਿਬ ਦੇ ਉੱਤੇ ਅਟੈਕ ਉਹ ਦੇਖਣਾ ਚਾਹੀਦਾ, ਉਹਨਾਂ ਨੂੰ ਆਪਣਾ ਆਪਰੇਸ਼ਨ ਬਲੂ ਸਟਾਰ 84 ਤੋਂ ਪਹਿਲੇ, 84 ਤੋਂ ਬਾਅਦ ਜਿਹੜੇ ਕੰਮ ਨੇ ਉਹ ਦੇਖਣੇ ਚਾਹੀਦੇ ਨੇ। ਕਿਉਂਕਿ ਚਾਹੇ ਉਹ ਬੀਜੇਪੀ ਦੀ ਸਰਕਾਰ ਹੋਵੇ, ਚਾਹੇ ਕਾਂਗਰਸ ਦੀ ਸਰਕਾਰ ਹੋਵੇ, ਸਰਕਾਰ ਜਿਹੜੀ ਮਰਜ਼ੀ ਹੋਵੇ, ਡੀਪ ਸਟੇਟ ਜਿਹੜੀ ਹਿੰਦੁਸਤਾਨ ਦੀ ਏ, ਉਹਦਾ ਮਿਸ਼ਨ, ਉਹਦਾ ਮੋਟਿਵ ਔਰ ਉਹਦਾ ਫੈਸਲਾ ਇਹੀ ਏ ਕਿ Punjab ਤੇ ਪੰਜਾਬੀਆਂ ਨੂੰ ਖਤਮ ਕਰਨਾ, ਇਹਨਾਂ ਦੀ ਨਸਲਾਂ ਮੁਕਾਣੀਆਂ ਨੇ, ਇਹ ਡਿਸਟਰਬ ਕਰਦੇ ਨੇ ਸਾਨੂੰ। ਇੱਥੇ ਜਿਹੜਾ ਇਹਨਾਂ ਨੂੰ ਜਿਹੜਾ ਫਲ ਫੁੱਲਣ ਦਾ ਮੌਕਾ ਨਹੀਂ ਮਿਲਣਾ, ਜਿਹਦਾ ਅਸੀਂ ਸਵੇਰ ਸ਼ਾਮ ਜਿਹੜਾ ਉਹ ਨਿਤਾਰਾ ਦੇਖਦੇ ਹਾਂ। ਇਸ ਵਾਸਤੇ ਇਹ ਜਿਹੜੇ ਲੋਕ ਥੋੜ੍ਹੇ ਜਿਹਾ ਜਿਹੜੇ ਝਾਂਸੇ 'ਚ ਆ ਜਾਂਦੇ ਨੇ, ਇਹਨਾਂ ਵਾਸਤੇ ਵੀ, ਇਹਨਾਂ ਨੂੰ ਵੀ ਬੇਨਤੀ ਹੈ, ਤੁਸੀਂ ਆਪਣਾ ਇਤਿਹਾਸ ਪੜ੍ਹੋ ਕਿ ਹਿੰਦੁਸਤਾਨ ਦੀਆਂ ਸਰਕਾਰਾਂ ਦਾ ਤੁਹਾਡੇ ਮੁਤੱਲਕ ਰਵੱਈਆ ਕੀ ਰਿਹਾ। ਇਸ ਵਾਸਤੇ ਮੈਂ ਕਿਹਾ ਸੀ ਤੁਹਾਡੇ ਸਾਹਮਣੇ ਇਹ ਚਿਹਰੇ ਰੱਖ ਦਈਏ ਜਿਹੜੇ ਪੱਗਾਂ ਬੰਨ੍ਹ ਕੇ, ਦਸਤਾਰਾਂ ਬੰਨ੍ਹ ਕੇ ਜਿਹੜਾ ਇਹ ਉਸ ਬੰਦੇ ਨੂੰ ਮਿਲੇ ਨੇ ਜਿਹੜੇ ਨੇ ਇਹਨਾਂ ਦੇ ਭਰਾ ਹਰਦੀਪ ਸਿੰਘ ਨਿੱਜਰ ਨੂੰ ਸ਼ਹੀਦ ਕੀਤਾ ਹੋਇਆ ਇੱਥੇ। ਤੇ ਤੁਸੀਂ ਅਗਰ ਆਪਣੇ ਕਾਤਲਾਂ ਦੇ ਨਾਲ ਮਿਲ ਕੇ ਤੇ ਦਿਖਾਵਾ ਸ਼ੁਰੂ ਕਰ ਦਿਓ, ਤੇ ਫਿਰ ਉਹ ਤੋਂ ਬਾਅਦ ਮੈਂ ਕੀ ਕਹਿ ਸਕਦਾ? ਲੇਕਿਨ ਜ਼ਾਹਿਰ ਹੈ ਇਹਨਾਂ ਲੋਕਾਂ ਨੂੰ ਸਾਹਮਣੇ ਲਿਆਉਣਾ ਸਾਡਾ ਕੰਮ ਸੀ, ਉਹ ਫਿਰ ਮੈਂ ਤੁਹਾਨੂੰ ਦੱਸ ਦਿੱਤਾ। ਦੂਜਾ ਇੱਕ ਹੋਰ ਖਬਰ ਹੈ ਕਿ Sikhs for Justice ਨੇ ਇੱਕ ਹੋਰ ਡਿਮਾਂਡ ਕੀਤੀ ਹੈ Canada ਦੀ ਸਰਕਾਰ ਕੋਲੋਂ, ਕਿਉਂਕਿ Canada ਦੀ ਸਰਕਾਰ ਵੀ ਅੱਜ ਕੱਲ੍ਹ ਸੁੱਤੀ ਪਈ ਹੈ ਤੇ ਉਹ ਵੀ ਜਿਹੜਾ ਹਿੰਦੁਸਤਾਨ ਦੇ ਨਾਲ ਆਪਣੇ ਤਾਲੁਕਾਤ ਵਧਾਉਣ ਵਾਸਤੇ ਲੱਗੀ ਹੈ, ਕੋਸ਼ਿਸ਼ ਕਰਨ ਵਾਸਤੇ ਲੱਗੀ, ਉਹਦੇ ਵਿੱਚ ਆਪਣੀਆਂ ਆਜ਼ਾਦੀਆਂ, ਆਪਣੇ ਜਿਹੜੇ ਅਸੂਲ ਨੇ, ਆਪਣੇ ਜਿਹੜੇ ਰੈਗੂਲੇਸ਼ਨਜ਼ ਨੇ, ਆਪਣੇ ਜਿਹੜੀਆਂ ਉਹਨਾਂ ਦੀਆਂ ਜਿਹੜੀਆਂ ਟ੍ਰੈਡੀਸ਼ਨਜ਼ ਨੇ, ਉਹਨਾਂ ਤੇ ਵੀ ਕੰਪਰੋਮਾਈਜ਼ ਕਰਦੀ ਹੋਈ ਸਾਨੂੰ ਨਜ਼ਰ ਆ ਰਹੀ ਹੈ ਕਾਰਨੀ ਦੀ ਸਰਕਾਰ। Sikhs for Justice ਨੇ ਜਨਾਬ ਆਪਣਾ ਇਹ ਉਹਨਾਂ ਨੂੰ ਕੀਤਾ ਹੈ ਕਿ ਜੀ ਤੁਸੀਂ ਆਪਣਾ ਜਿਹੜੀ ਇਹ ਮੇਡ ਇਨ India ਫਿਲਮਾਂ ਜਿਹੜੀਆਂ, Bollywood ਨੂੰ ਤੁਸੀਂ ਜਿਹੜਾ ਉਹ ਇੰਪੋਰਟ ਨਾ ਕਰੋ Canada ਦੇ ਵਿੱਚ। ਇਹ ਕੁਝ ਹੱਦ ਤੱਕ ਉਹਨਾਂ ਦੀ ਗੱਲ ਬਿਲਕੁਲ ਠੀਕ ਹੈ, ਜਾਇਜ਼ ਹੈ ਮੁਤਾਲਬਾ, ਕਿਉਂਕਿ ਜਿਹੜਾ ਹਿੰਦੁਸਤਾਨ ਹੈ ਉਹ Bollywood ਦੇ ਜ਼ਰੀਏ ਆਪਣਾ ਜਿਹੜਾ ਕੀ ਕਹਿੰਦੇ ਨੇ ਉਹਨੂੰ, ਜਿਹੜਾ ਪ੍ਰੋਪੇਗੈਂਡਾ ਹੈ ਉਹ ਕਰਦਾ ਹੈ ਹਿੰਦੂਤਵਾ ਦਾ, ਘੱਟ ਗਿਣਤੀਆਂ ਵਾਲਿਆਂ ਦੇ ਨਾਲ ਸਾਰੇ ਕੰਮ ਜੋ ਕੁਝ ਵੀ ਪ੍ਰੋਪੇਗੈਂਡਾ ਹੈ ਉਹ ਆਪਣੇ ਇਸ Bollywood ਦੇ ਥਰੂ ਕਰਦਾ ਹੈ ਤੇ ਉਹੀ Bollywood ਦੇ ਥਰੂ ਉਹੀ ਪ੍ਰੋਪੇਗੈਂਡਾ ਜਿਹੜਾ ਉਹ ਇੰਪੋਰਟ ਕਰਕੇ Canada ਦੇ ਵਿੱਚ ਦਿਖਾਇਆ ਜਾਂਦਾ। ਜਿਹੜੀਆਂ ਸੁਸਾਇਟੀਆਂ ਨੂੰ ਰੈਡੀਕਲਾਈਜ਼ ਕਰਦੇ ਨੇ, ਹਿੰਦੂਤਵਾ ਤੇ ਹਿੰਦੂਆਂ ਨੂੰ, ਬ੍ਰਾਹਮਣਾਂ ਨੂੰ ਜਿਹੜਾ ਨਾ ਉਹ ਦਿਖਾਉਂਦੇ ਨੇ ਕਿ ਉਹ ਸਭ ਦੇ ਨਿਜਾਤ ਦਹਿੰਦਾ ਨੇ, ਪਾਵਰਫੁਲ ਨੇ। ਇਸ ਨਜ਼ਰੀਏ ਦੇ ਵਿੱਚ ਜਿਹੜਾ ਮੇਡ ਇਨ India ਜਾਂ Bollywood ਨੂੰ ਇੰਪੋਰਟ ਕਰਨ ਦਾ ਇੱਥੇ Canada ਵਿੱਚ ਜਾ ਕੇ ਜਾਂ ਬਾਕੀ ਦੂਸਰੀ ਜਗ੍ਹਾ ਦਿਖਾਉਣ ਦਾ ਜਿਹੜੀ ਪਾਬੰਦੀ ਦਾ ਮੁਤਾਲਬਾ ਹੈ, ਉਹ ਮੇਰਾ ਖਿਆਲ ਬਿਹਤਰ ਹੈ। Punjab ਦੀ, Punjabi ਦੀ ਆਪਣੀ ਫਿਲਮ ਬੜੀ ਜ਼ਬਰਦਸਤ ਹੈ, ਪੰਜਾਬੀਆਂ ਦੀਆਂ ਫਿਲਮਾਂ ਨੇ, Punjabi ਫਿਲਮਾਂ ਲਿਆਓ, ਦੇਖੋ। ਵੈਸੇ ਵੀ ਮੈਂ ਕਹਿਣਾ ਕਿ Punjabi ਦੇਖਣੀ ਚਾਹੀਦੀ ਹੈ, Punjabi ਸੁਣਨੀ ਚਾਹੀਦੀ ਹੈ। ਇਹ ਇੱਕ ਦੋ ਖਬਰਾਂ ਸੀ। ਦੂਸਰਾ, ਕੁਝ UK ਦੇ ਵਿੱਚ ਵੀ ਜਿਹੜਾ ਕਾਫੀ ਸਾਰੇ ਮਸਾਇਲ ਨੇ ਸਿੱਖਾਂ ਦੇ, ਉੱਥੇ ਵੀ ਜਿਹੜਾ ਆਪਣਾ ਉਹ ਮੁਖ਼ਤਲਿਫ ਕਿਸਮ ਦੀਆਂ ਆਵਾਜ਼ਾਂ ਉੱਠ ਰਹੀਆਂ ਨੇ ਕਿ ਹਿੰਦੁਸਤਾਨੀ ਜਿਹੜੀ ਸਰਕਾਰ ਹੈ, Trans national repression ਜਿਹੜਾ ਉਹ ਉੱਥੇ ਜਿਹੜਾ ਉਹਦੀ ਵਜ੍ਹਾ ਨਾਲ ਵੀ ਹਿੰਦੂ ਜਿਹੜੇ ਨੇ ਉਹ ਸਿੱਖਾਂ ਦੇ ਪਿੱਛੇ ਪਏ ਨੇ ਬਹੁਤ ਜ਼ਿਆਦਾ, ਉਹਨਾਂ ਦੀ ਆਪਣਾ ਜਸੂਸੀਆਂ ਦੇ ਵਾਕਿਆਤ ਜਿਹੜੇ ਉਹ ਸਾਹਮਣੇ ਆ ਰਹੇ ਨੇ। ਅਸੀਂ ਆਉਣ ਵਾਲੇ ਦਿਨਾਂ ਵਿੱਚ Sikh ਫੈਡਰੇਸ਼ਨ UK ਦੇ ਆਪਣਾ ਕੁਝ ਲੋਕਾਂ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ, ਉਹਨਾਂ ਦੇ ਆਪਣਾ ਗੱਲਬਾਤ ਕਰਾਂਗੇ, ਫਿਰ ਜ਼ਿਆਦਾ ਪੂਰੀ ਤਰ੍ਹਾਂ ਕੰਪਰੀਹੈਂਸਿਵ ਜਾਣਕਾਰੀ ਉਹਨਾਂ ਕੋਲੋਂ ਲਵਾਂਗੇ। ਦੂਜਾ, ਕੈਲੀਫੋਰਨੀਆ ਦੇ ਵਿੱਚ ਜਿਹੜਾ ਆਪਣਾ ਇੱਕ Trans national repression ਦਾ ਜਿਹੜਾ ਬਿੱਲ ਹੈ, ਉਹ ਤੁਹਾਨੂੰ ਪਤਾ ਹੈ ਮਨਜ਼ੂਰ ਹੋਇਆ ਤੇ ਉਹ ਆਪਣਾ ਗਵਰਨਰ ਜਿਹੜਾ ਉਹਦੇ ਦਸਤਖਤਾਂ ਦਾ ਇੰਤਜ਼ਾਰ ਕਰ ਰਿਹਾ ਹੈ। ਉੱਥੇ ਵੀ ਜਿਹੜੇ ਹਿੰਦੂ ਲੌਬੀਆਂ ਨੇ, ਉਹਨਾਂ ਦੀ ਖੁਆਇਸ਼ ਹੈ ਕਿ ਇਹ ਬਿੱਲ ਜਿਹੜਾ ਇਹ ਨਾ ਮਨਜ਼ੂਰ ਹੋਏ, ਤਾਂ ਕਿ ਇਹਦਾ, ਕਿਉਂਕਿ ਜ਼ਰਾ ਉਹ ਜਿਹੜਾ ਪਹਿਲੀ ਮਰਤਬਾ ਹੋਏਗਾ ਕਿ Trans national repression ਦਾ ਜਿਹੜਾ ਕੋਈ ਕਾਨੂੰਨ ਜਾਂ ਤਾਰੀਫ ਸਾਹਮਣੇ ਆਏਗੀ, ਜਿਹੜੇ ਉਹਦੇ ਸ਼ਿਕਾਰ ਲੋਕ ਨੇ ਘੱਟ ਗਿਣਤੀਆਂ ਦੇ, ਖਾਸ ਤੌਰ ਤੇ ਜਿਹੜੇ Sikh ਨੇ, ਈਸਾਈ ਨੇ, ਮੁਖ਼ਤਲਿਫ ਕਿਸਮ ਦੇ ਜਿਹੜੇ ਲੋਕ ਬਾਹਰੋਂ ਆਏ ਨੇ, ਉਹਨਾਂ ਨੂੰ ਜਿਹੜਾ ਪ੍ਰੋਟੈਕਸ਼ਨ ਮਿਲੇਗੀ ਤੇ ਉਹਦਾ ਜਿਹੜਾ ਖੁਰਾ ਜਿਹੜਾ ਫਿਰ ਉਹ ਦਿੱਲੀ ਤੱਕ ਜਾਏਗਾ। ਇਹ ਤਕਲੀਫ ਹੈ ਦਿੱਲੀ ਨੂੰ ਤੇ ਆਪਣਾ ਹਿੰਦੂਆਂ ਨੂੰ। ਹਿੰਦੂ ਲੌਬੀਜ਼ ਜਿਹੜੀਆਂ ਨੇ ਉਹ ਮੁਸਲਸਲ ਕਿਉਂਕਿ ਜ਼ਰਾ ਫੰਡਿੰਗ ਵੀ ਕਰਦੀਆਂ ਨੇ ਆਪਣਾ ਸਿਆਸਤਦਾਨਾਂ ਨੂੰ, ਗਵਰਨਰਾਂ ਨੂੰ, ਅੱਗੇ ਆਪਣੇ ਕੈਂਪੇਨ ਵਿੱਚ, ਮੁਖ਼ਤਲਿਫ ਕਿਸਮ ਦੀ ਪਾਰਟੀਆਂ ਵਿੱਚ। ਇਸ ਵਾਸਤੇ ਉਹਨਾਂ ਦੀ ਗੱਲ ਸੁਣੀ ਵੀ ਜਾਂਦੀ ਹੈ, ਮੰਨੀ ਵੀ ਜਾਂਦੀ ਹੈ। ਪਰ ਜਿਹੜਾ ਇਹ ਬਿੱਲ ਹੈ, ਕਾਨੂੰਨ ਹੈ, ਕੈਲੀਫੋਰਨੀਆ 'ਚ ਆਉਣਾ ਚਾਹੀਦਾ ਲਾਜ਼ਮੀ, ਤਾਂ ਕਿ ਕਮ ਸੇ ਕਮ ਜਿਹੜੀ ਘੱਟ ਗਿਣਤੀਆਂ ਦੇ ਲੋਕ ਨੇ, Sikh ਨੇ ਖਾਸ ਤੌਰ ਤੇ, ਉਹਨਾਂ ਨੂੰ ਪ੍ਰੋਟੈਕਸ਼ਨ ਮਿਲੇ। ਤੇ ਇਹਦੇ ਵਾਸਤੇ ਲੱਗੇ ਆ, ਕੋਸ਼ਿਸ਼ ਕਰਦੇ ਪਏ ਸਾਰੇ ਸਭ ਲੋਕ ਤਾਂ ਕਿ ਇਹ ਬਿੱਲ ਜਿਹੜਾ ਉਹ ਕਾਨੂੰਨ ਬਣੇ। ਇੱਥੇ ਕੈਲੀਫੋਰਨੀਆ 'ਚ ਬਣੇਗਾ, ਫਿਰ ਇਹਦਾ ਦਾਇਰਾ ਬਾਕੀ ਸਟੇਟਸ ਤੱਕ ਜਾਏਗਾ। ਫਿਰ UK ਦੇ ਵਿੱਚ ਵੀ ਜਿਹੜੀਆਂ ਤਜਾਵੀਜ਼ ਦਿੱਤੀਆਂ ਨੇ ਸਿੱਖਾਂ ਨੇ, ਜਿਹੜੀ ਆਪਣਾ Sikhs for Justice ਨੇ ਤਜਾਵੀਜ਼ ਦਿੱਤੀਆਂ ਨੇ, ਉਹਦੇ ਵਿੱਚ ਵੀ ਉੱਥੇ ਇੱਕ ਕਾਨੂੰਨ ਦੀ ਮੰਗ ਕੀਤੀ ਗਈ ਹੈ। ਦੇਖੋ, ਇਹ ਕਾਨੂੰਨ ਦੁਨੀਆ ਭਰ ਬਣ, ਦੇਖੋ, ਪੂਰੀ ਦੁਨੀਆ ਨੂੰ, ਹੁਣ Europe ਨੂੰ ਖਾਸ ਤੌਰ ਤੇ ਸਭ ਨੂੰ ਇਹ ਤੇ ਪਤਾ ਲੱਗ ਗਿਆ ਕਿ ਹਿੰਦੁਸਤਾਨ ਜਿਹੜਾ Trans national repression ਕਰਾਂਦਾ। ਜਦੋਂ ਪਤਾ ਲੱਗ ਗਿਆ ਕਿ ਕਰਾਂਦਾ ਹੈ, ਤੇ ਫਿਰ ਉਹਦੀ ਰੋਕਥਾਮ ਵਾਸਤੇ, ਉਹਨੂੰ ਰੋਕ ਲਾਉਣ ਵਾਸਤੇ ਕਾਨੂੰਨ ਵੀ ਬਣਨਾ ਚਾਹੀਦਾ।
ਸਾਨੂੰ ਦਿਓ ਇਜਾਜ਼ਤ ਤੇ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਦੂਸਰਾ, ਇਹ ਜਿਹੜੇ ਇਸ ਤਰ੍ਹਾਂ ਦੇ ਲੋਕ ਨੇ ਜਿਹੜੇ ਜਾ ਕੇ ਆਪਣੇ ਕਾਤਲਾਂ ਦੇ ਨਾਲ ਮਿਲਦੇ ਨੇ, ਹਿੰਦੂਆਂ ਦੇ ਨਾਲ ਮਿਲਦੇ ਨੇ, ਜਾ ਕੇ ਉਹਨਾਂ ਦੇ ਜਾ ਕੇ ਚਾਹ ਪੀਂਦੇ ਨੇ, ਰੋਟੀ ਪਾਣੀ ਖਾਂਦੇ ਨੇ, ਇਹਨਾਂ ਲੋਕਾਂ ਨੂੰ ਥੋੜ੍ਹੀ ਜਿਹੀ ਸ਼ਰਮ ਚਾਹੀਦੀ ਹੈ। ਤੇ ਤੁਸੀਂ ਵੀ ਜ਼ਰਾ ਇਹਨਾਂ ਦੀਆਂ ਸ਼ਕਲਾਂ ਦੇਖ ਕੇ ਧਿਆਨ ਕਰਨਾ। ਤੁਹਾਡੇ ਕੋਲ ਆ ਕੇ ਜਦੋਂ ਆਉਣਗੇ, ਇਹ ਆ ਕੇ ਤੁਹਾਡੇ ਕੋਲ ਜਿਹੜਾ ਆਪਣਾ ਉਹ Khalistan referendum ਦੇ ਖਿਲਾਫ ਗੱਲ ਕਰਨਗੇ। ਜਦੋਂ ਇਸ ਤਰ੍ਹਾਂ ਦੀ ਗੱਲ ਕਰਨ ਤੇ ਫਿਰ ਉਹ ਦੱਸਣਾ ਉਹਨਾਂ ਨੂੰ, ਤਸਵੀਰ ਦਿਖਾਣਾ ਕਿ ਦੇਖੋ ਤੁਸੀਂ ਕਿੱਥੋਂ ਸਬਕ ਲੈ ਕੇ ਆਏ ਹੋ। ਇਜਾਜ਼ਤ ਦਿਓ ਤੇ ਜਿਹੜੀ ਰੈਫਰੈਂਡਮ ਦੀਆਂ ਵੋਟਾਂ 23 ਨਵੰਬਰ ਨੂੰ ਓਟਵਾ ਦੇ ਵਿੱਚ, ਤੁਹਾਨੂੰ ਪਤਾ ਸਭ ਨੂੰ, ਉਹ ਯਾਦ ਰੱਖਣਾ।